ਹੁਣ ਕੇਵਲ ਬਾਰਡਰਾਂ ਤੇ ਉਹ ਕਿਸਾਨ ਬੈਠੇ ਹੈ ਜਾਂ ਉਹਨਾਂ ਦੇ ਰੂਪ 'ਚ ਲੋਕ ਬੈਠੇ ਹੈ ਜਿਨ੍ਹਾਂ ਨੂੰ ਇਸ ਆਪਣੇ ਕਾਨੂੰਨ ਵਾਪਸ ਲੈਣ ਦਾ ਨੁਕਸਾਨ ਹੋਇਆ। ਕੇਵਲ ਉਹ ਲੋਕ ਬੈਠੇ ਆ ਜਿਨ੍ਹਾਂ ਦੀਆਂ ਦੁਕਾਨਦਾਰੀਆਂ ਬੰਦ ਹੋ ਗਈਆਂ, ਇੰਟਰਨੈਸ਼ਨਲ ਫੰਡਸ ਆਉਂਦੇ ਸੀ, ਉਹਦਾ ਫਾਇਦਾ ਬੰਦ ਹੋ ਗਿਆ। ਕੈਪਟਨ ਸਾਹਿਬ ਸਾਡੀ ਪਾਰਟੀ ਦੀ ਆਈਡੀਓਲੋਜੀ ਨੂੰ, ਪਾਰਟੀ ਦੀ ਵਿਚਾਰਧਾਰਾ ਨੂੰ, ਪਾਰਟੀ ਦੀ ਨੀਤੀਆਂ ਨੂੰ ਸਵੀਕਾਰ ਕਰਦੇ ਆ। ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਵੀ ਆ ਜਾਵੇ। ਨਵਜੋਤ ਸਿੰਘ ਸਿੱਧੂ, ਹੁਣ ਇਮਰਾਨ ਖਾਨ ਮੇਰਾ ਬੜਾ ਭਾਈ ਹੈ, ਅੱਜ ਬੜਾ ਭਾ ਬਣਾ ਲਿਆ। ਇਹ ਤਾਂ ਗਾਂਧੀ ਹੈ, ਗਾਂਧੀ, ਪਰ ਇਹ ਇਹਨਾਂ ਦੀ ਕੋਈ ਵੱਡੀ ਗੱਲ ਨਹੀਂ। ਦੇਖੋ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਇਹਨਾਂ ਨੇ ਪਹਿਲਾਂ ਹੀ ਆਪਣੇ ਆਪਣੇ ਸਾਰੇ ਇਹਨਾਂ ਨੇ ਹੱਥ ਮਿਲਾਏ ਹੋਏ ਹੈ। ਅੱਜ ਜੇ ਇਸਨੇ ਆਪਣੇ ਬੜੇ ਭਾਈ ਨੂੰ, ਇਮਰਾਨ ਨੂੰ ਬਣਾ ਲਿਆ ਤਾਂ ਕੀ ਖਾਸ? ਸੋ ਇਸ ਕਰਕੇ ਜਿਹੜਾ ਵੀ ਬੰਦਾ ਉਸ ਦੇ ਨਾਲ ਜੱਫੀ ਪਾਉਂਦਾ, ਅਸੀਂ ਤਾਂ ਉਸ ਨੂੰ ਦੇਸ਼ ਧਰੋਹੀ ਕਹਿੰਦੇ ਹਾਂ। ਸਿਰਫ ਨਵਜੋਤ ਸਿੰਘ ਸਿੱਧੂ ਆਪਣੀ ਰਾਜਨੀਤੀ ਵਾਸਤੇ, ਆਪਣੇ ਸਵਾਰਥ ਲਈ, ਆਪਣੇ ਆਪ ਨੂੰ ਚਮਕਾਉਣ ਲਈ, ਆਪਣੇ ਆਪ ਨੂੰ ਡਾਇਲੋਗਬਾਜੀ, ਨਾਟਕਬਾਜੀ, ਸਰਕਸਬਾਜੀ ਜਿਹੜੀ ਆਦਤਾਂ ਉਹ ਕਰਦਾ ਆ ਰਿਹਾ। ਹੁਣ ਇਹਦੀ ਸਰਕਸ ਲੰਬੀ ਦੇਰ ਚੱਲਣੀ ਨਹੀਂ। 2022 ਦੇ ਚੁਣਾਵਾਂ 'ਚ ਜਿਹੜੀ ਐ ਉਂਗਲੀ ਕਰਦਾ, ਇਹਦੀ ਲੋਕਾਂ ਨੇ ਉਂਗਲੀ ਵਟਾ ਦੇਣੀ ਹੈ। ਭਾਰਤੀ ਜਨਤਾ ਪਾਰਟੀ ਪ੍ਰਦੇਸ਼ ਪ੍ਰਵਕਤਾ Bhupesh Aggarwal ਦੇ ਨਾਤੇ ਮੈਂ ਥੋੜ੍ਹਾ ਜਿਹਾ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ, ਸਾਡੇ ਦੇਸ਼ ਦੇ ਆਦਰਨੀय ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਗੁਰਪੁਰਬ ਵਾਲੇ ਦਿਨ ਐਸਾ ਇਤਿਹਾਸਿਕ ਫੈਸਲਾ ਲਿਆ, ਮੇਰਾ ਖਿਆਲ ਪੂਰੇ ਪੰਜਾਬ ਦੇ ਵਿੱਚ ਤਾਂ ਹੈ ਹੀ, ਪੂਰੇ ਦੇਸ਼ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਗਈ। ਇੱਕ ਦਿਨ ਪਹਿਲਾਂ ਹੀ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਔਰ ਉਸ ਤੋਂ ਅਗਲੇ ਦਿਨ ਇਹ ਆਪਣੇ ਜਿਹੜੇ ਤਿੰਨੋਂ ਕ੍ਰਿਸ਼ੀ ਕਾਨੂੰਨ ਵਾਪਸ ਲਿੱਤੇ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਸੀਂ ਬਿਲਕੁਲ ਆਤਮਾ ਦੇ ਨਾਲ, ਪਵਿੱਤਰ ਆਤਮਾ ਦੇ ਨਾਲ ਮੈਂ ਕਹਿ ਰਿਹਾ ਕਿ ਇਹ ਕਾਨੂੰਨ ਕਿਸਾਨ, ਛੋਟੇ ਕਿਸਾਨਾਂ ਦੇ ਹੱਕ ਦੇ ਵਿੱਚ ਸੀ, ਪਰ ਸਾਡੇ ਕਿਤੇ ਸਮਝਾਉਣ 'ਚ ਗਲਤੀ ਹੋ ਗਈ, ਜਿਹਦੇ ਕਰਕੇ ਪੰਜਾਬ ਦੀ ਅਮਨ ਔਰ ਸ਼ਾਂਤੀ ਨੂੰ ਦੇਖਦੇ ਹੋਏ, ਪੰਜਾਬ ਦੇ ਭਾਈਚਾਰੇ ਨੂੰ ਦੇਖਦੇ ਹੋਏ, ਕਿਸਾਨ ਭਰਾਵਾਂ ਦੀ ਆਪਣੀ ਭਾਵਨਾ ਨੂੰ ਦੇਖਦੇ ਹੋਏ, ਉਹਨਾਂ ਨੇ ਰਾਜਨੀਤਿਕ ਸਵਾਰਥ ਛੱਡ ਕੇ ਚਾਹੇ ਛੋਟੇ ਕਿਸਾਨਾਂ ਦੇ ਹੱਕ 'ਚ ਕਾਨੂੰਨ ਸੀ, ਉਹ ਵਾਪਸ ਲਿੱਤੇ। ਹੁਣ ਤੁਹਾਡਾ ਪ੍ਰਸ਼ਨ ਹੈ ਵੀ ਹਜੇ ਵੀ ਉੱਥੇ ਬਾਰਡਰਾਂ ਤੇ ਕਿਸਾਨ ਬੈਠੇ ਹੈ। ਮੈਂ ਆਪਣੇ ਪਟਿਆਲਾ ਤੇ ਵੀ ਮੇਰੇ ਕਈ ਚੈਨਲਾਂ ਦੇ ਵਿੱਚ ਮੇਰੀ ਆਪਸ ਦੇ ਵਿੱਚ ਅਸੀਂ ਰੂਬਰੂ ਹੋਏ ਹੈ, ਇੱਕੋ ਗੱਲ ਕਹੀ ਹੈ ਕਿ ਹੁਣ ਕੇਵਲ ਬਾਰਡਰਾਂ ਤੇ ਉਹ ਕਿਸਾਨ ਬੈਠੇ ਹੈ ਜਾਂ ਉਹਨਾਂ ਦੇ ਰੂਪ 'ਚ ਲੋਕ ਬੈਠੇ ਹੈ ਜਿਨ੍ਹਾਂ ਨੂੰ ਇਸ ਆਪਣੇ ਕਾਨੂੰਨ ਵਾਪਸ ਲੈਣ ਦਾ ਨੁਕਸਾਨ ਹੋਇਆ, ਜਿਨ੍ਹਾਂ ਦੀ ਮੈਂ ਇਹ ਗੱਲ ਡਰਦੇ ਹੋਏ ਬਿਲਕੁਲ ਨਿਡਰਤਾ ਦੇ ਨਾਲ ਕਹਿ ਸਕਦਾ ਹਾਂ, ਕੇਵਲ ਉਹ ਲੋਕ ਬੈਠੇ ਆ ਜਿਨ੍ਹਾਂ ਦੀਆਂ ਦੁਕਾਨਦਾਰੀਆਂ ਬੰਦ ਹੋ ਗਈਆਂ, ਜਿਨ੍ਹਾਂ ਨੂੰ ਇਸ ਅੰਦੋਲਨ ਦੇ ਨਾਲ ਇੰਟਰਨੈਸ਼ਨਲ ਫੰਡਸ ਆਉਂਦੇ ਸੀ, ਉਹਦਾ ਫਾਇਦਾ ਬੰਦ ਹੋ ਗਿਆ। ਕੇਵਲ ਉਹ ਲੋਕਾਂ ਦੀ ਸੋਚ ਹੈ। ਔਰ ਆਦਰਨੀय ਪ੍ਰਧਾਨ ਮੰਤਰੀ ਜੀ ਨੇ ਇਹ ਗੱਲ ਕਹੀ ਕਿ ਕਿਸਾਨ ਭਰਾਵੋ, ਹੁਣ ਤੁਸੀਂ ਆਪਣੇ ਘਰਾਂ 'ਚ ਜਾ ਕੇ ਆਪਣੇ ਤਿਉਹਾਰ ਨੂੰ ਮਨਾਓ, ਗਲਵੱਕੜੀਆਂ ਪਾਓ। ਸੋ ਇਹਦੇ ਵਿੱਚ ਹੁਣ ਕੋਈ ਡਾਊਟ ਨਹੀਂ ਕਿ ਜਿਹੜਾ ਮੁੱਦਾ ਸੀ ਆਪੋਜੀਸ਼ਨ ਪਾਰਟੀ ਕੋਲ ਸਾਡੇ, ਉਹ ਇੱਕਦਮ ਉਹਨਾਂ ਤੋਂ ਖੋਹ ਲਿਆ ਔਰ ਪੂਰੇ ਪੰਜਾਬ ਦੇ ਵਿੱਚ ਅੱਜ ਦੀ ਡੇਟ 'ਚ ਬੜੀ ਖੁਸ਼ੀ ਦੀ ਲਹਿਰ ਹੈ ਔਰ ਅਸੀਂ ਬੜੇ ਕਿਸਾਨ ਭਰਾਵਾਂ ਨੂੰ ਗਲਵੱਕੜੀਆਂ ਪਾ ਕੇ ਵਧਾਈਆਂ ਦੇ ਰਹੇ ਹਾਂ ਔਰ ਸਾਨੂੰ ਵੀ ਕਈ ਕਿਸਾਨ ਭਰਾਵਾਂ ਦੇ ਬੜੇ ਫੋਨ ਆਏ ਹੈ ਕਿ ਪ੍ਰਧਾਨ ਮੰਤਰੀ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਪੰਜਾਬ ਦੇ BJP ਦਾ
ਕਿਸਾਨ ਕਹਿ ਰਹੇ ਲਿਖਤੀ ਰੂਪ 'ਚ ਸਾਨੂੰ ਦਿਓ ਆਸ਼ਵਾਸਨ, ਕਿਸ ਤਰ੍ਹਾਂ ਦੇਖਦੇ ਹੋ, ਲਿਖਤੀ ਰੂਪ 'ਚ ਹੁਣ ਦਿੱਤਾ ਜਾਊਗਾ?
ਦੇਖੋ, ਇੱਕ ਗੱਲ ਸੁਣੋ, ਇਹ ਬਿੱਲ ਪਹਿਲਾਂ ਆਪਣਾ ਪਾਰਲੀਮੈਂਟ ਦੇ ਵਿੱਚ ਆਪਣਾ ਸਾਰਿਆਂ ਦੇ ਬਿੱਲ ਪਾਸ ਕੀਤਾ, ਬਿੱਲ ਬਣਿਆ, ਫਿਰ ਕਾਨੂੰਨ ਬਣਿਆ। ਇਹ ਐਦਾਂ ਤਾਂ ਕੁਝ ਨਹੀਂ ਹੁੰਦਾ, ਇਹ ਜਦ ਵਾਪਸ ਹੀ ਹੋ ਜਾਣਾ। 29 ਨਵੰਬਰ ਨੂੰ ਸੈਸ਼ਨ ਹੈ ਔਰ ਵਿਧੀਵਤ ਜਿਸ ਤਰੀਕੇ ਨਾਲ ਕਾਨੂੰਨ ਬਣਦਾ ਹੈ, ਉਸੇ ਤਰੀਕੇ ਨਾਲ ਕਾਨੂੰਨ ਵਾਪਸ ਹੁੰਦਾ ਹੈ।
ਪੰਜਾਬ ਦੇ ਲੀਡਰ ਤਾਂ BJP ਦੇ ਕਹਿੰਦੇ ਸੀ ਕਾਨੂੰਨ ਵਾਪਸ ਨਹੀਂ ਹੋਣਗੇ, ਬਿਆਨ ਚੱਲਦੇ ਰਹੇ ਕਾਫੀ ਵਿਵਾਦਾਂ 'ਚ ਵੀ ਗਰੇਵਾਲ ਤੇ ਗਿਆਨੀ।
ਕਿਸਾਨ ਭਰਾਵਾਂ ਵਾਸਤੇ ਮੈਂ ਤੁਹਾਨੂੰ ਫੇਰ ਇਹ ਗੱਲ ਕਹਿ ਰਿਹਾ, ਅਸੀਂ ਇਹ ਗੱਲ ਬਾਰ-ਬਾਰ ਇਹ ਕਹਿੰਦੇ ਰਹੇ ਕਿ ਕਾਨੂੰਨ ਜਿਹੜੇ ਇੱਕ ਤਿੰਨ ਕਾਨੂੰਨ ਹੈ, ਇਹ ਇਹਨਾਂ ਦੇ ਹੱਕ 'ਚ ਹੈ, ਇਹ ਵਾਪਸ ਨਹੀਂ ਹੋ ਸਕਦੇ। ਬਿਲਕੁਲ ਇਹ ਸਟੇਟਮੈਂਟ ਦਿੱਤੀ, ਪਰ ਜਦ ਦੇਖਦੇ ਆ ਵੀ ਹਾਲਾਤ ਪੰਜਾਬ ਦੇ ਦਿਨ ਪਰ ਪ੍ਰਤੀ ਦਿਨ ਆਪਣੇ ਜਿਹੜੇ ਵਿਰੋਧੀ ਤਾਕਤ ਹੈ, ਇਹ ਗੁੰਮਰਾਹ ਕਰਕੇ ਮਾਹੌਲ ਖਰਾਬ ਕਰ ਰਹੀ ਹੈ ਤਾਂ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਉਹਨਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ, ਆਪਣੇ ਬਾਬੇ ਨਾਨਕ ਦੇ ਸੰਦੇਸ਼ ਨੂੰ ਮੰਨਦੇ ਹੋਏ ਉਹਨਾਂ ਨੇ ਇਸ ਬਿੱਲਾਂ ਨੂੰ ਵਾਪਸ ਲਿੱਤਾ ਔਰ ਬਿੱਲ ਇਹਨਾਂ ਦੇ ਹੱਕ 'ਚ ਸੀਗੇ। ਪਰ ਨਰਿੰਦਰ ਮੋਦੀ ਜੀ, ਤੁਹਾਨੂੰ ਪਤਾ ਹੈ, ਜਦ ਫੈਸਲਾ ਲੈਂਦੇ ਹੈ ਉਹ ਕਦੀ ਰਾਸ਼ਟਰੀ ਸਵਾਰਥ ਲਈ ਨਹੀਂ ਲੈਂਦੇ, ਰਾਸ਼ਟਰੀ ਸੋਚ ਵਾਸਤੇ ਜੋ ਵੀ ਠੀਕ ਹੁੰਦਾ ਹੈ ਤਾਂ ਕਿ ਦੇਸ਼ ਦੀ ਅਮਨ, ਸ਼ਾਂਤੀ, ਏਕਤਾ ਬਣੀ ਰਹੇ, ਫੈਸਲਾ ਲੈ ਲਿਆ।
ਕੈਪਟਨ ਸਾਹਿਬ ਪਟਿਆਲੇ ਤੋਂ ਕਹਿੰਦੇ ਇਲੈਕਸ਼ਨ ਲੜੂੰਗਾ, ਤੁਸੀਂ ਕਿੱਥੋਂ ਲੜੋਗੇ? ਤੁਸੀਂ ਮੁਕਾਬਲੇ 'ਚ ਲੜੋਗੇ?
ਦੇਖੋ, ਮੇਰੀ ਗੱਲ ਸੁਣੋ, ਪਟਿਆਲਾ ਮੇਰੇ ਪਿਤਾ ਜੀ ਦੀ ਜਨਮ ਭੂਮੀ ਹੈ, ਕਰਮ ਭੂਮੀ ਹੈ। ਮੇਰੇ ਪਿਤਾ ਅਮਰ ਸ਼ਹੀਦ ਸ਼ੰਭੂ ਪ੍ਰਸਾਦ ਜੀ ਨੂੰ 1987 ਚ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ।
ਮੈਨੂੰ ਨਹੀਂ ਪਤਾ। ਮੇਰੀ ਅਕਾਲੀ ਦਲ ਨੇ ਜਦ ਤੋਂ ਆਪਣਾ ਸਾਥ ਛੱਡਿਆ ਤਾਂ ਮੈਂ ਪਾਰਟੀ ਨੂੰ ਆਪਣੇ ਵੱਲੋਂ ਨਿਵੇਦਨ ਕੀਤਾ ਕਿ ਮੇਰੇ ਪਿਤਾ ਜੀ ਦੀ ਇਹ ਜਨਮ ਭੂਮੀ, ਕਰਮ ਭੂਮੀ, ਸ਼ਹਾਦਤ ਹੋਈ ਹੈ। ਲੋਕ ਪਟਿਆਲਾ ਦੇ ਮੈਨੂੰ ਕਹਿੰਦੇ ਆ ਤੁਸੀਂ ਚੁਣਾਵ ਲੜੋ ਔਰ ਸ਼ੰਭੂ ਪ੍ਰਸਾਦ ਜੀ ਦੇ ਰੂਪ ਦੇ ਵਿੱਚ ਅਸੀਂ ਤੁਹਾਨੂੰ ਸ਼ਰਧਾਂਜਲੀ ਦੇਣ ਵਾਸਤੇ, ਅਸੀਂ ਤੁਹਾਨੂੰ ਨਮਨ ਕਰਨ ਵਾਸਤੇ ਅਸੀਂ ਮੌਕਾ ਮਿਲਿਆ। ਸੋ ਮੈਂ ਵੀ ਆਪਣੀ ਵੱਲੋਂ ਮੇਰੀ ਪਾਰਟੀ ਨੂੰ ਨਿਵੇਦਨ ਕੀਤਾ ਹੈ ਕਿ ਅਗਰ ਮੈਂ ਚੁਣਾਵ ਲੜਨਾ ਚਾਹਾਂਗਾ, ਪਟਿਆਲਾ 1, ਪਟਿਆਲਾ ਸ਼ਹਿਰੀ ਤੋਂ ਚੁਣਾਵ ਲੜਨਾ ਚਾਹਾਂਗਾ, ਤਾਂ ਕਿ ਮੇਰੇ ਪਿਤਾ ਦੀ ਸ਼ਹਾਦਤ ਦੇ ਵਿੱਚ ਲੋਕ ਸ਼ਰਧਾਂਜਲੀ ਦੇ ਰੂਪ 'ਚ ਉਹਨਾਂ ਨੂੰ ਨਮਨ ਕਰਕੇ ਸਵੀਕਾਰ ਕਰਨ।
ਤੁਹਾਨੂੰ ਲੱਗਦਾ ਵੀ ਪਹਿਲਾਂ BJP ਜਿਹੜਾ ਹੈਗਾ ਕੈਪਟਨ ਦੇ, ਉਹ ਕੈਪਟਨ ਨਾਲ ਤਾਂ ਹੱਥ ਮਿਲੇ ਗਿਆ BJP ਦਾ?
ਦੇਖੋ, ਇਹ ਕੈਪਟਨ ਸਾਹਿਬ ਕਹਿ ਰਹੇ ਆ ਵੀ ਅਸੀਂ ਹੱਥ ਮਿਲਾ ਲਿਆ, ਇਹ ਤਾਂ ਨੈਸ਼ਨਲ ਲੈਵਲ ਦੇ ਉੱਤੇ ਫੈਸਲਾ ਹੋਣਾ ਹੈ। ਅਗਰ ਕੈਪਟਨ ਸਾਹਿਬ ਸਾਡੀ ਪਾਰਟੀ ਦੀ ਆਈਡੀਓਲੋਜੀ ਨੂੰ, ਪਾਰਟੀ ਦੀ ਵਿਚਾਰਧਾਰਾ ਨੂੰ, ਪਾਰਟੀ ਦੀ ਨੀਤੀਆਂ ਨੂੰ ਸਵੀਕਾਰ ਕਰਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਵੀ ਆ ਜਾਵੇ, ਉਹਦੇ ਵਿੱਚ ਕੋਈ ਦਿੱਕਤ ਨਹੀਂ। ਲੇਕਿਨ ਉਹਨਾਂ ਨੇ ਆਪਣੀ ਇੱਛਾ ਜਤਾਈ ਹੈ, ਮੈਂ ਲੜਦਾ, ਮੈਂ ਵੀ ਆਪਣੀ ਇੱਛਾ ਜਤਾ ਰਿਹਾ। ਮੈਂ ਚੁਣਾਵ ਪਟਿਆਲਾ 1 ਤੋਂ ਹੀ ਲੜਨਾ ਚਾਹਾਂਗਾ। ਮੇਰੇ ਪਿਤਾ ਜੀ ਦੀ ਉਰੇ ਸ਼ਹਾਦਤ ਹੋਈ ਹੈ ਔਰ ਲਗਭਗ 1.5 ਲੱਖ ਲੋਕ ਕਰਫਿਊ ਦੇ ਵਿੱਚ ਸ਼ਵ ਯਾਤਰਾ 'ਚ ਸ਼ਾਮਲ ਹੋਏ ਔਰ ਮੈਨੂੰ ਹਰ ਰੋਜ਼ ਮੈਸੇਜ ਆ ਰਹੇ ਹੈ, अब समय आया है अमर शहीद शंभू प्रसाद जी को श्रद्धांजलि देने का, हम उनको नमन करना चाहते हैं, भूपेश जी पटियाला से आप टिकट लेके आओ। ਮੈਂ ਪ੍ਰਾਰਥਨਾ ਕਰਦਾ ਆਪਣੀ ਪਾਰਟੀ ਨੂੰ, ਨਿਵੇਦਨ ਕਰਦਾ। ਨਿਵੇਦਨ ਕਰਨ ਦਾ, ਮੰਗਣ ਦਾ ਹਰ ਬੰਦੇ ਨੂੰ ਹੱਕ ਹੈ। ਅਗਰ ਮੇਰੀ ਪਾਰਟੀ ਮੈਨੂੰ ਆਦੇਸ਼ ਕਰੇਗੀ, ਮੈਂ ਪਟਿਆਲਾ ਸ਼ਹਿਰੀ ਤੋਂ ਹੀ ਚੁਣਾਵ ਲੜਨਾ ਚਾਹਾਂਗਾ ਤੇ ਉਹਦੇ ਮੇਰੇ ਸਾਹਮਣੇ ਚਾਹੇ ਕੋਈ ਵੀ ਉਮੀਦਵਾਰ ਹੋਵੇ, ਮੈਨੂੰ ਉਸਦੀ ਕੋਈ ਪਰਵਾਹ ਨਹੀਂ।
ਪ੍ਰਗਟ ਸਿੰਘ ਤਾਂ ਕਹਿੰਦੇ ਵੀ ਕੈਪਟਨ 3.5 ਸਾਲ ਪਹਿਲਾਂ ਹੀ ਜਿਹੜੇ BJP ਨਾਲ ਹੱਥ ਮਿਲਾ ਚੁੱਕੇ।
ਦੇਖੋ, ਉਹ ਤਾਂ ਸਾਰੇ ਹੀ ਕਹਿੰਦੇ ਆ, ਹੁਣ ਲੋਕ ਚੰਨੀ ਨੂੰ ਵੀ ਕਹਿੰਦੇ BJP ਨੂੰ ਹੱਥ ਮਿਲਾ ਚੁੱਕਿਆ। ਜਿਹੜਾ ਲੋਕ ਜਾਂਦਾ ਅਮਿਤ ਸ਼ਾਹ ਕੋਲ, ਸਾਰੇ ਹੀ ਕਹਿੰਦੇ ਆ। ਇਹ ਕੋਈ ਉਹਦੇ ਵਿੱਚ ਨਹੀਂ ਹੁੰਦਾ। ਅਸੀਂ ਸਿਰਫ ਕੈਪਟਨ ਸਾਹਿਬ ਦੀ ਇੱਕ ਗੱਲ ਤੇ ਤਾਰੀਫ ਕਰਦੇ ਹਾਂ, ਉਹਨਾਂ ਨੇ ਰਾਸ਼ਟਰਵਾਦੀ ਹੈ, ਰਾਸ਼ਟਰ ਦੀ ਸੋਚ ਹੈ। ਨਵਜੋਤ ਸਿੰਘ ਸਿੱਧੂ, ਹੁਣ ਇਮਰਾਨ ਖਾਨ ਮੇਰਾ ਬੜਾ ਭਾਈ ਹੈ, ਅੱਜ ਬੜਾ ਭਾ ਬਣਾ ਲਿਆ। ਇਹ ਤਾਂ ਗਾਂਧੀ ਹੈ, ਗਾਂਧੀ, ਪਰ ਇਹ ਇਹਨਾਂ ਲਈ ਕੋਈ ਵੱਡੀ ਗੱਲ ਨਹੀਂ। ਦੇਖੋ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਇਹਨਾਂ ਨੇ ਪਹਿਲਾਂ ਹੀ ਆਪਣੇ ਆਪਣੇ ਸਾਰੇ ਇਹਨਾਂ ਨੇ ਹੱਥ ਮਿਲਾਏ ਹੋਏ ਹੈ। ਅੱਜ ਜੇ ਇਸਨੇ ਆਪਣੇ ਬੜੇ ਭਾਈ ਨੂੰ ਇਮਰਾਨ ਨੂੰ ਬਣਾ ਲਿਆ ਤਾਂ ਕੀ ਖਾਸ ਗੱਲ ਹੈ?
ਡੈਲੀਗੇਟ ਜੇ ਬਾਹਰ ਜਾਂਦਾ ਤਾਂ ਕਿਸੇ ਲੀਡਰ ਨੂੰ ਵੱਡਾ ਭਾਈ ਕਹਿਣਾ ਕੋਈ ਮਾੜੀ ਗੱਲ ਤਾਂ ਨਹੀਂ?
ਡੈਲੀਗੇਟ ਵੱਡਾ ਭਰਾ ਅੱਛੇ ਇਨਸਾਨ ਨੂੰ ਕਹਿਣਾ ਜਿਹੜਾ ਸਾਡੇ ਮੁਲਕ ਦਾ ਦੁਸ਼ਮਣ ਹੋਵੇ, ਜਿਹੜੇ ਸਾਡੇ ਦੇਸ਼ ਦਾ ਦੁਸ਼ਮਣ ਹੋਵੇ, ਜਿਹੜੇ ਉਰੇ ਡਰੋਨ ਬਾਰਡਰਾਂ ਦੇ ਉੱਤੇ ਡਰੋਨ ਰਾਹੀਂ ਨਸ਼ਾ ਤਸਕਰੀ ਡਿਸਟ੍ਰੀਬਿਊਟ ਕਰਦਾ ਹੈ, ਆਪਣੇ ਹਥਿਆਰ ਭੇਜਦਾ ਹੈ, ਆਤੰਕਵਾਦ ਪੈਦਾ ਕਰਦਾ ਹੈ, ਪੰਜਾਬ ਨੂੰ ਡਿਸਟਰਬ ਕਰਦਾ ਹੈ। ਐਸੇ ਦੋਸਤ ਦੇ ਨਾਲ ਜੇ ਤੁਸੀਂ ਕਿਸੇ ਬੁਰੇ ਲੁੱਚੇ ਆਦਮੀ ਦੇ ਨਾਲ ਫਿਰ ਰਹੇ ਹੋ, ਉਹ ਤੁਹਾਨੂੰ ਪੁੱਛਣਗੇ ਕਿੱਧਰ ਜਾ ਰਹੇ ਹੋ ਤੁਸੀਂ, ਲੋਕ ਦੇਖਦੇ ਹੈ। ਸੋ ਪਾਕਿਸਤਾਨ ਸਾਡਾ ਪਹਿਲਾਂ ਤੋਂ ਦੁਸ਼ਮਣ ਸੀ, ਉਹਦੀ ਸੋਚ ਹੈ ਹਿੰਦੁਸਤਾਨ ਦੇ ਵਿੱਚ ਡਿਸਟਰਬੈਂਸ ਪੈਦਾ ਕਰਨੀ, ਉਹਦੀ ਸੋਚ ਹੈ ਹਿੰਦੁਸਤਾਨ ਪੰਜਾਬ ਦਾ ਮਾਹੌਲ ਕਰਨਾ। ਸੋ ਇਸ ਕਰਕੇ ਜਿਹੜਾ ਵੀ ਬੰਦਾ ਉਸ ਦੇ ਨਾਲ ਜੱਫੀ ਪਾਉਂਦਾ, ਅਸੀਂ ਤਾਂ ਉਸਨੂੰ ਦੇਸ਼ ਧਰੋਹੀ ਕਹਿੰਦੇ ਹਾਂ। ਸਿਰਫ ਨਵਜੋਤ ਸਿੰਘ ਸਿੱਧੂ ਆਪਣੀ ਰਾਜਨੀਤੀ ਵਾਸਤੇ, ਆਪਣੇ ਸਵਾਰਥ ਲਈ, ਆਪਣੇ ਆਪ ਨੂੰ ਚਮਕਾਉਣ ਲਈ, ਆਪਣੇ ਆਪ ਨੂੰ ਡਾਇਲੋਗਬਾਜ਼ੀ, ਨਾਟਕਬਾਜ਼ੀ, ਸਰਕਸਬਾਜ਼ੀ ਜਿਹੜੀ ਆਦਤਾਂ ਉਹ ਕਰਦਾ ਆ ਰਿਹਾ, ਹੁਣ ਇਹਦੀ ਸਰਕਸ ਲੰਬੀ ਦੇਰ ਚੱਲਣੀ ਨਹੀਂ। 2022 ਦੇ ਚੁਣਾਵਾਂ 'ਚ ਜਿਹੜੀ ਐ ਉਂਗਲੀ ਕਰਦਾ, ਇਹਦੀ ਲੋਕਾਂ ਨੇ ਉਂਗਲੀ ਬਿਠਾ ਦੇਣੀ ਹੈ ਔਰ ਖੁਦ ਬ ਖੁਦ ਆਪਣੇ ਆਪ ਇਹ ਰਾਜਨੀਤੀ ਤੋਂ ਸੰਨਿਆਸ ਲਏਗਾ। ਸੋ ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਲੋਕ ਆਦਰਨੀय ਮੋਦੀ ਜੀ ਦੇ ਨਾਲ।
BJP ਸਰਕਾਰ ਹੈ, ਫਿਰ ਬਾਰਡਰ ਕਿਉਂ ਨਹੀਂ ਬੰਦ ਕਰਦੀ? ਪੰਜਾਬ ਕਿਉਂ ਬਾਰਡਰ ਖੋਲ੍ਹੇ ਆ? ਸੈਂਟਰ ਬੰਦ ਕਰ ਦੇਵੇ।
ਕਿਹੜੇ ਬਾਰਡਰ?
ਪਾਕਿਸਤਾਨ ਦੇ ਜਿਹੜੇ ਬਾਰਡਰਸ ਹੈ, ਸੀਲ ਕਰ ਦੇਣ, ਲਾਂਘਾ ਕੇ ਖੋਲ੍ਹਿਆ।
ਦੇਖੋ ਨਹੀਂ, ਫਿਰ ਉਹ ਗੱਲ ਪਰਮਾਤਮਾ ਦੀ ਜਿੱਥੇ ਸ਼ਰਧਾਲੂਆਂ ਦੀ ਭਾਵਨਾ ਹੈ। ਦੇਖੋ ਮੇਰੀ ਗੱਲ ਸੁਣੋ, 70 ਸਾਲ ਤੋਂ ਕਾਂਗਰਸ ਸਰਕਾਰ ਦਾ ਰਾਜ ਰਿਹਾ ਹੈ, ਉਹ 70 ਸਾਲ ਦੇ ਵਿੱਚ ਕੋਰੀਡੋਰ ਬਣਾਉਣ ਦਾ, ਨਿਰਮਾਣ ਕਰਨ ਦਾ ਨਹੀਂ ਸੋਚ ਸਕੀ। ਅੱਜ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਜੀ ਨੇ ਕੋਰੀਡੋਰ ਬਣਾ ਕੇ ਲਾਂਘਾ ਖੋਲ੍ਹਿਆ। ਇਹ ਸਾਰੇ ਕੰਮ ਅੱਛਾ ਕਰਨਾ ਚਾਹੁੰਦੇ ਆ। ਪਰਮਾਤਮਾ ਨਾਮ ਦੀ ਕੋਈ ਚੀਜ਼ ਹੈ? ਪਰਮਾਤਮਾ ਅੱਛੇ ਕੰਮ ਅੱਛੇ ਇਨਸਾਨ ਨੂੰ ਚੁਣਦਾ ਹੈ। ਉਹਨਾਂ ਨੇ ਹੋਰ ਕਿਸੇ ਨੂੰ ਕਿਉਂ ਨਹੀਂ ਚੁਣਿਆ? ਉਹਨਾਂ ਦੇ ਭਾਗਾਂ 'ਚ ਨਹੀਂ, ਉਹਨਾਂ ਦੇ ਕਰਮਾਂ 'ਚ ਨਹੀਂ। ਉਹਨਾਂ ਨੇ ਨਰਿੰਦਰ ਭਾਈ ਮੋਦੀ ਨੂੰ ਚੁਣਿਆ। ਤੂੰ ਸੱਚਾ ਰਾਸ਼ਟਰ ਭਗਤ ਹੈ, ਤੂੰ ਸੱਚਾ ਦੇਸ਼ ਭਗਤ ਹੈ। ਬਾਬਾ ਜੀ ਨੇ ਉਸ ਨੂੰ ਅਬ ਜਾ ਕੇ ਕਿਹਾ, ਜਾਓ ਮੋਦੀ ਜੀ, ਤੁਸੀਂ ਇਹਦਾ ਲਾਂਘਾ ਦਾ ਨਿਰਮਾਣ ਕੀਤਾ, ਤੁਸੀਂ ਉਹ ਲਾਂਘਾ ਖੁਲਵਾਇਆ, ਹੁਣ ਤੁਸੀਂ ਜਾ ਕੇ ਇਹਨਾਂ ਦੀ ਸ਼ਰਧਾਲੂਆਂ ਦੀ ਸ਼ਰਧਾ ਨੂੰ ਦੇਖਦੇ ਹੋਏ ਤਿੰਨ ਕਾਨੂੰਨ ਵੀ ਮਾਫ ਕਰ ਦਿਓ। ਸੋ ਆਉਣ ਵਾਲਾ ਜਿਹੜਾ ਸਮਾਂ ਹੈ ਪੰਜਾਬ ਦੀ ਏਕਤਾ ਦਾ ਬੜਾ ਖੁਸ਼ਹਾਲੀ ਵਾਲਾ ਹੋਏਗਾ।
ਕੰਗਣਾ
ਕੰਗਨਾ ਰਾਵਤ ਹੈ ਜਿਹੜੀ ਵਿਵਾਦੀ ਬਿਆਨ ਦੇ ਜਾਂਦੀ ਹੈ, BJP ਸਰਕਾਰ ਆ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਉਂਦੀ ਹੈ, ਹੁਣ ਸਿੱਖਾਂ ਦੇ ਖਿਲਾਫ ਹੈ ਜਿਹੜਾ ਉਹਨੇ ਬਿਆਨ
ਵੀ ਕੁਚਲ ਦਾਂਗੇ ਕੀੜਿਆਂ ਵਾਂਗੂ, ਇਹ ਤੁਹਾਨੂੰ ਲੱਗਦਾ ਵੀ ਸੱਚ ਕਿੰਨਾ ਕੁ ਠੀਕ ਹੈ ਇਹ?
ਦੇਖੋ ਗੱਲ ਇਹ ਹੈ, ਕੰਗਨਾ ਰਾਵਤ ਦੀ ਆਪਣੀ ਓਨ ਆਇਡੈਂਟੀਟੀ ਹੈ, ਸਾਡਾ ਭਾਰਤੀ ਜਨਤਾ ਪਾਰਟੀ ਨਾਲ ਉਹਦਾ ਕੋਈ ਤਾਲੁਕ ਨਹੀਂ ਹੈ।
ਨਹੀਂ, ਉਹ ਤਾਂ BJP
ਮੇਰੀ ਗੱਲ ਸੁਣੋ, ਬਾਕੀ ਜੇ ਖਤਰਾ ਹੈ ਸਿਕਿਉਰਿਟੀ ਦਾ, ਉਹਨਾਂ ਨੇ ਕਾਂਗਰਸ ਨੇ ਵੀ ਪ੍ਰੋਵਾਈਡ ਕੀਤੀ ਵੀ ਹੈ, ਪ੍ਰਤਾਪ ਬਾਜਵੇ ਨੂੰ ਵੀ ਸਿਕਿਉਰਿਟੀ ਦਿੱਤੀ ਵੀ ਹੈ।
ਹੂੰ ਹੂੰ ਨਹੀਂ, ਇਹ ਕਿੰਨਾ ਕੁ ਸਹੀ ਆ ਵੀ ਕਹਿੰਦੇ ਸਿੱਖਾਂ ਨੂੰ ਕੁਚਲ ਦਾਂਗੇ ਕੀੜਿਆਂ ਵਾਂਗੂ, ਜਿਹੜੇ ਇਸ ਤਰ੍ਹਾਂ ਦੇ ਬਿਆਨ ਵਿਵਾਦ?
ਦੇਖੋ ਕੰਗਨਾ ਰਾਵਤ ਜੇ ਕੋਈ ਵੀ ਗਲਤ ਬਿਆਨ ਦਿੰਦੀ ਹੈ ਤਾਂ ਉਹ ਖੁਦ ਉਹਦੀ ਜ਼ਿੰਮੇਦਾਰ ਹੈ, ਸਾਡੀ ਪਾਰਟੀ ਨਾਲ ਉਹਦਾ ਕੋਈ ਤਾਲੁਕ ਨਹੀਂ ਹੈ। ਪਰ ਅਗਰ ਕੋਈ ਵੀ ਬੰਦਾ ਕਿਸੇ ਵੀ ਸਰਕਾਰ 'ਚ ਅਨਸਿਕਿਉਰ ਫੀਲ ਕਰਦਾ ਹੈ, ਸਰਕਾਰ ਦਾ ਫਰਜ਼ ਬਣਦਾ ਉਹਦੀ ਸੁਰੱਖਿਆ ਕਰਨਾ। ਜੇ ਉਹਨੂੰ ਇਨਸਿਕਿਉਰਿਟੀ ਲੱਗੀ ਤਾਂ ਉਹਨੂੰ ਸੁਰੱਖਿਆ ਦੇਤੀ।
ਜੇ ਸਿਕਿਉਰਿਟੀ ਹੈਗੀ ਥੋੜੀ ਵੀ ਕਿਸੇ ਦੇ ਖਿਲਾਫ, ਭਾਵਨਾ ਦੇ ਖਿਲਾਫ ਬੋਲੇ।
ਪਰ ਭਾਵਨਾ ਦੇ ਖਿਲਾਫ ਦੇਖੋ, ਉਹਦੇ ਆਪਣੇ ਪਰਸਨਲ ਉਹਦੇ ਬਿਆਨ ਹੈ, ਉਹਦੀ ਪਰਸਨਲ ਪੀੜ ਹੈ, ਉਹਦੀ ਪਰਸਨਲ ਕੋਈ ਤਕਲੀਫ ਹੈ। ਜੇ ਤਕਲੀਫ ਹੈ ਉਹ ਜ਼ਾਹਿਰ ਕਰੇਗੀ ਔਰ ਜੋ ਉਹਦੇ ਨਾਲ ਵੀ ਹੋਇਆ ਆਪ ਹੀ ਕਰੇਗੀ। ਸਾਡੀ ਭਾਰਤੀ ਜਨਤਾ ਪਾਰਟੀ ਦਾ ਉਹਦੇ ਨਾਲ ਕੋਈ ਤਾਲੁਕ ਨਹੀਂ।
ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਆ ਹੈਗਾ, ਲੱਗਦਾ ਵੀ ਉਸਦੇ ਕਾਬਿਲ ਸੀਗੇ ਉਹ?
ਦੇਖੋ ਇਹ ਤਾਂ ਹੁਣ ਜਿਹੜਾ ਅਵਾਰਡ ਨਾਲ ਸਨਮਾਨਿਆ ਗਿਆ, ਜੋ ਉਹਦੀ ਕਾਬਲੀਅਤ ਸੀ ਦਿੱਤਾ ਗਿਆ। ਆਉਣ ਵਾਲੇ ਟਾਈਮ 'ਚ ਜੇ ਉਹਦੀ ਕਾਬਲੀਅਤ ਖਤਮ ਹੋ ਜਾਏਗੀ, ਅਵਾਰਡ ਖੋਏ ਵੀ ਜਾਂਦੇ ਆ। ਇਹ ਉਹਦੀ ਆਪਣੀ ਰਿਸਪੌਂਸਿਬਿਲਟੀ ਹੈ ਉਹਦਾ ਕੀ ਬਿਆਨ ਦੇਣਾ ਨਾ ਦੇਣਾ। ਸਾਡੀ ਪਾਰਟੀ ਦੀ ਕਿਸੇ ਅਹੁਦੇ ਤੇ ਕਿਸੇ ਪਦ ਤੇ ਉੱਥੇ ਨਹੀਂ ਹੈ, ਸੋ ਉਹ ਜਾਣੇ ਤੇ ਉਹਨਾਂ ਦਾ ਕੰਮ ਜਾਣੇ।
Okay, done.